ਪੈਸੇ ਐਨੇ, ਕਾਰ ਐਡੀ।
ਹਾਂਜੀ।
ਤਾਂ ਤੁਹਾਡੇ ਵਾਸਤੇ ਆ ਬਈ ਵਾਲੀ ਕਾਰ ਇਨੋਵਾ। ਰੇਟ ਦੇਖਿਓ ਤੁਸੀਂ, 2.5 ਲੱਖ ਰੁਪਏ ਚ ਇਨੋਵਾ ਦੇ ਰਿਹਾ ਆਪਾਂ ਤੁਹਾਨੂੰ।
2.5 ਲੱਖ ਰੁਪਏ ਦੇ ਦਾਂਗੇ ਵੀਰ ਕਾਰ।
ਚੈੱਕ ਕਰ ਲਓ, ਦੋਨੇ ਕਾਰਾਂ ਅਵੇਲੇਬਲ ਨੇ, ਕਾਲੀ ਤੇ ਚਿੱਟੀ। ਇਹ ਵੀਰੇ ਮਾਡਲ
ਵੀਰ 2017 ਦਸੰਬਰ ਦਾ, 28 ਦਸੰਬਰ ਮਾਡਲ। ਹਾਂਜੀ
17, ਠੀਕ ਹੈ। ਤੁਸੀਂ ਹੈਰਾਨ ਹੋ ਜਾਓਗੇ ਬਾਈ ਵੀ ਯਾਰ ਬਾਈ ਇਹ ਰੇਟ ਕਿੱਥੋਂ ਆ ਗਏ। ਡੀਲਰ ਰੇਟ 'ਚ ਵੀ ਉਹ ਕਾਰ ਨਹੀਂ ਮਿਲਦੀ ਜਿਹੜੇ ਰੇਟ ਅਸੀਂ ਤੁਹਾਨੂੰ ਦੇ ਦਾਂਗੇ ਬਾਈ।
ਵੀਰ, 92,000 ਚੱਲੀ ਹੋਈ ਹੈ, 90 92,000।
92,000, 16 ਮਾਡਲ ਕਾਰ ਆ, ਸਿਰਫ 1,65,000 ਰੁਪਏ 'ਚ Alto ਬਾਈ। ਲਓ ਜੀ ਮਿੱਤਰੋ, ਜੇ ਤੁਹਾਡੇ ਲਵੇ 1.5 ਲੱਖ ਰੁਪਈਆ ਤਾਂ ਵੀ ਤੁਸੀਂ ਆ ਸਕਦੇ ਹੋਗੇ, ਜੇ ਦੋ ਆ ਤੁਸੀਂ ਤਾਂ ਵੀ ਆ ਸਕਦੇ ਹੋ, ਜੇ ਤਿੰਨ ਆ ਤਾਂ ਤੁਸੀਂ ਤਾਂ ਵੀ ਆ ਸਕਦੇ ਹੋ, ਜੇ ਤੁਹਾਡੇ ਲਵੇ 40 ਲੱਖ ਰੁਪਈਆ ਪਿਆ ਤਾਂ ਤੁਸੀਂ ਤਾਂ ਵੀ ਆ ਸਕਦੇ ਹੋ। ਕਾਲ ਕਰ ਲਿਓ, ਨੰਬਰ ਸਕਰੀਨ ਤੇ ਨੇ ਬਈ। ਸਟੀਲ ਡੀਜ਼ ਮੋਹਾਲੀ ਸੈਕਟਰ 78 ਖੜਾ ਬਾਈ। 1.5 ਲੱਖ ਰੁਪਏ ਤੋਂ ਲੈ ਕੇ 40 ਲੱਖ ਰੁਪਏ ਤੱਕ ਦੀ ਕਾਰ ਖੜੀ ਬਾਈ ਹੋਰਾਂ ਲਵੇ। ਐਂਡ ਤੱਕ ਬਣੇ ਰਹੋ ਬਾਈ, ਸਾਰੀਆਂ ਕਾਰਾਂ ਦਵਾਂਗੇ, ਨਵੀਆਂ ਨਕੋਰ ਕਾਰਾਂ ਹੁੰਦੀਆਂ ਨੇ ਬਾਈ। ਤੇ ਗੁਰਪ੍ਰੀਤ ਨੂੰ ਕਹੂਗਾ ਆ ਜਾਊਗਾ ਇੱਧਰ ਨੂੰ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਵੀਰੇ ਆਪਣੇ ਪੇਜ ਦੇ ਉੱਤੇ, ਹਨਾ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਜੀ? ਹਾਂਜੀ ਬਾਈ।
ਤੇ ਬਾਈ ਮੈਂ ਜਿਵੇਂ ਸਟਾਰਟਿੰਗ ਤੋਂ ਕਿਹਾ 1.5 ਲੱਖ ਤੋਂ ਲੈ ਕੇ 40 ਲੱਖ ਤੱਕ ਦੇ ਕਾਰਾਂ ਹੈਗੀਆਂ ਆਪਣੇ ਲਵੇ।
ਹਾਂਜੀ ਭਰਾ, ਹਾਂਜੀ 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 ਭਰਾ, ਹਾਂਜੀ।
ਲਓ ਵੀ ਮਿੱਤਰੋ, ਤਾਂ ਬਸ ਬਈ ਐਂਡ ਤੱਕ ਬਣੇ ਰਹੋ ਹਨਾ, ਤੇ ਚੰਗੀਆਂ ਚੰਗੀਆਂ ਕਾਰਾਂ ਤੇ ਕਮਰਸ਼ੀਅਲ ਦੀ ਕਾਰਾਂ ਵੀ ਤੁਹਾਨੂੰ ਦਵਾਂਗੇ ਹਨਾ। ਸਾਰਾ ਕੁਝ ਇਸ ਵੀਡੀਓ ਦੇ ਵਿੱਚ ਮਿਲੂਗਾ ਤੁਹਾਨੂੰ, ਐਂਡ ਤੱਕ ਬਣੇ ਰਹੋ, ਕਿਉਂਕਿ ਜੇ ਬਈ ਹਨਾ ਵਿੱਚੋਂ ਕੋਈ ਸਕਿਪ ਕਰਦਾ ਤਾਂ ਪਤਾ ਨਹੀਂ ਕਿਹੋ ਜਿਹੀ ਕਾਰ ਉਦੋਂ ਮਿਸ ਹੋ ਜੇ ਬਈ ਹਨਾ।
ਮਿਸ ਕਰ ਗਏ।
ਤੇ ਬਈ ਕਈ ਮਿੱਤਰ ਨਾ ਉਹੀ ਮਿਸ ਕਰ ਜਾਂਦੇ ਨੇ, ਕਹਿਣਾ ਵੀ ਯਾਰ ਸਾਡੇ ਆਹ ਨਹੀਂ ਕੰਮ ਦੀ, ਆਹ ਨਹੀਂ ਕੰਮ ਦੀ। ਬਈ ਕਈ ਵਾਰ ਉਹ ਥੰਬਨੇਲ 'ਚ ਹੁੰਦੀ ਨਹੀਂ ਕਾਰ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਹੁੰਦੀ ਹੈਗੀ, ਠੀਕ ਹੈ। ਤੇ ਬਈ ਹੁਣ ਪਹਿਲੀ ਕਾਰ ਆਪਾਂ 40 ਲੱਖ ਵਾਲੀ ਤੋਂ ਸ਼ੁਰੂ ਕਰ ਲਈਏ ਕਿ ਘੱਟ ਦਵਾਂਗੇ?
ਹਾਂਜੀ ਵੀਰੇ, ਜਿੱਥੋਂ ਤੁਹਾਡਾ ਭਰਾ ਜੀ ਕਰਦਾ ਜੀ, ਕੋਈ ਦਿੱਕਤ ਨਹੀਂ।
ਠੀਕ ਹੈ।
ਹਾਂਜੀ
ਲਓ ਜੀ, ਇਹ ਬਈ ਇਹਦਾ ਪਹਿਲਾ ਰੇਟ ਹੀ ਦੱਸੋ।
ਵੀਰ, 39 ਲੱਖ ਰੁਪਏ ਦੀ ਡਿਮਾਂਡ ਕਰਦੇ ਆ ਜੀ।
39 ਲੱਖ ਰੁਪਈਆਂ ਦੀ, ਠੀਕ ਹੈ, ਠੀਕ ਹੈ।
ਹਾਂਜੀ, ਚੰਡੀਗੜ੍ਹ ਦਾ ਪੇਡ ਨੰਬਰ ਹੈ ਵੀਰ ਕਾਰ ਤੇ। ਹਾਂਜੀ ਹਾਂਜੀ ਵੀਰ, 2021 ਜੀ, ਆਟੋਮੈਟਿਕ 4x2, 18,000 ਕੰਪਨੀ ਰਿਕਾਰਡ ਨਾਲ ਕਾਰ ਚੱਲੀ ਹੋਈ ਹੈ ਵੀਰ।
ਮਾਡਲ ਦੱਸ ਦਿਓ ਹੁਣ ਕਿੰਨਾ? 21, ਠੀਕ ਹੈ,
2.5 ਲੱਖ ਦੀ ਕਾਰ ਤੇ ਅਸੈਸਰੀ ਲੱਗੀ ਹੋਈ ਹੈ ਵੀਰ।
ਠੀਕ ਹੈ ਵੀਰੇ, ਓਕੇ,
ਕੰਪਨੀ ਦੇ ਵਿੱਚੋਂ ਹੀ ਸੈਰਾਮਿਕ ਕੋਟਿੰਗ ਹੋ ਰੱਖੀ ਹੈ ਕਾਰ ਤੇ।
ਠੀਕ ਹੈ ਵੀਰੇ।
5 ਸਾਲ ਦੀ ਕਾਰ ਦੀ ਵਾਰੰਟੀ ਹੈ।
ਲਓ ਜੀ ਬਈ ਮਿੱਤਰੋ, 21 ਮਾਡਲ ਹੈ, ਅਸੈਸਰੀ ਲੱਗੀ ਹੋਈ ਹੈ, ਫੁੱਲੀ ਲੋਡਡ ਕਾਰ ਆ ਬਾਈ। ਜੇ ਕਿਸੇ ਨੇ ਕਾਰ ਲੈਣੀ ਹੈ ਬਾਈ, ਇੱਕ ਵਾਰ ਖੋਲ ਦੋ ਮਾੜਾ, ਮੂੰਹ ਦਿਖਾਈ ਕਰਾ ਦਈਏ ਗੱਡੀ ਦੀ, ਅੰਦਰੋਂ ਚੈੱਕ ਕਰੋ ਬਾਈ। ਗੁਰਪ੍ਰੀਤ ਆ ਜਾ ਅੰਦਰੋਂ ਦਿਖਾ ਦਈਏ ਬਾਈ। ਬਹੁਤ ਸੋਹਣੀ ਕਾਰ ਆ ਬਾਈ ਹਨਾ, ਚੱਲੀ ਵੀ ਕੁਝ ਨਹੀਂ ਹੋਈ ਬਾਈ ਹਨਾ।
ਹਾਂਜੀ
ਸਟਿੱਕਰ ਗੁਰਪ੍ਰੀਤ ਵਿੰਡੋ ਸਟਿੱਕਰ ਦਿਖਾ ਦੇ ਸਭ ਤੋਂ ਪਹਿਲਾਂ, ਸਟਿੱਕਰ ਵੀ ਨਹੀਂ ਲਾਏ ਹੋਏ ਬਾਈ, ਵੀ ਮਤਲਬ ਜਿਵੇਂ ਆ ਗਈ ਹਨਾ, ਥੋੜੇ ਗੇੜੇ ਦਿੱਤੇ ਬਾਈ, ਸ਼ੌਂਕ ਪੂਰਾ ਕਰਿਆ ਤੇ ਬਾਈ ਹਨਾ ਹੁਣ ਜਿਹਨੇ ਸ਼ੌਂਕ ਪੂਰਾ ਕਰਨਾ ਤਾਂ ਤੁਸੀਂ ਕਰ ਸਕਦੇ ਹੋ ਬਾਈ।
ਹਾਂਜੀ ਹਾਂਜੀ
ਤੇ ਬਾਈ ਬਹੁਤ ਘੈਂਟ ਕਾਰ ਆ, ਨਵੀਂ ਨਕੋਰ ਕਾਰ ਆ ਬਾਈ। ਤੇ ਬਾਈ ਇਹ 2.5 ਲੱਖ ਦੀ ਅਸੈਸਰੀ ਤੁਹਾਨੂੰ ਕਿਹਾ ਲੱਗੀ ਹੋਈ ਹੈ ਕਾਰ ਦੇ ਵਿੱਚ ਹਨਾ, ਤੇ ਕੁਝ ਕਰਾਉਣ ਦੀ ਲੋੜ ਹੈ ਨਹੀਂ, ਵਾਰੰਟੀ 'ਚ ਪਈ ਆ ਬਾਈ।
ਹਾਂਜੀ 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 ਹਾਂਜੀ। ਕੁਛ ਹਾਂਜੀ, 5 ਸਾਲ ਦੀ ਵਾਰੰਟੀ ਪਈ ਹੈ ਵੀਰ। ਸੈਰਾਮਿਕ ਕੋਟਿੰਗ ਵੀ ਅੰਦਰੋਂ ਹੋ ਰੱਖੀ ਹੈ, ਸਾਰੀ ਰਿਕਾਰਡ ਹੈ ਵੀਰ।
ਠੀਕ ਹੈ,
ਇੱਕ ਵੀ ਕਾਰ ਦਾ ਪੀਸ ਨਾ ਟੱਚਿੰਗ ਨਾ ਪੇਂਟ, ਆਪਣੀ ਫੁੱਲ ਗਾਰੰਟੀ ਹੈ ਵੀਰ ਕਾਰ।
ਨਾ ਚੇਂਜ ਆ, ਠੀਕ ਹੈ ਵੀਰੇ।
ਹਾਂ, ਨਾ ਚੇਂਜ। ਹਾਂਜੀ, ਪਹਿਲੇ ਪੀਸ ਤੋਂ ਲੈ ਕੇ ਪਿੱਛੇ ਤੱਕ ਕੋਈ ਟੱਚਿੰਗ ਵੀ ਨਹੀਂ ਹੈ ਵੀਰ, ਚੇਂਜ ਤਾਂ ਬਹੁਤ ਦੂਰ ਦੀ ਗੱਲ ਹੈ।
ਲਓ ਜੀ ਬਾਈ, ਠੀਕ ਹੈ। ਲਓ ਜੀ ਮਿੱਤਰੋ, ਕਾਲ ਕਰ ਲਿਓ ਬਾਈ ਜੇ ਕਿਸੇ ਨੇ ਕਾਰ ਲੈਣੀ ਹੈ ਹਨਾ। ਜੇ ਕੋਈ 39 ਲੱਖ ਰੁਪਇਆ ਪਾਈ ਬੈਠਾ ਜੇ ਬਾਈ ਯਾਰ ਹਨਾ ਵੀ ਯਾਰ ਲਾ ਲਈਏ ਕਿਸੇ ਲੇਖੇ, ਤਾਂ ਆਹ ਵਾਲੇ ਲੇਖੇ ਲਾ ਸਕਦੇ ਹੋ ਤੁਸੀਂ ਬਾਈ ਹਨਾ। ਲੋਨ ਕਰਾਉਣਾ ਲੋਨ ਕਰਾ ਸਕਦੇ ਹੋ ਤੁਸੀਂ, 7-8 ਲੱਖ ਦੇ ਕੇ ਇਹਦੇ ਤੇ ਲੋਨ ਵੀ ਹੋ ਜਾਊਗਾ।
ਅਗਲੀ ਕਾਰ ਵੀਰੇ?
ਅਗਲੀ ਹੈਗੀ ਵੀਰ 2011 ਮਾਡਲ i20 ਹੈ, ਮੈਗਨਾ ਮਾਡਲ ਹੈ ਵੀਰ ਕਾਰ ਦਾ।
ਠੀਕ ਹੈ ਵੀਰੇ,
ਹਾਂਜੀ, ਨਾਲ ਦੇ ਸ਼ੀਟ ਕਵਰ, ਸਾਰੀ ਓਰੀਜਨਲ ਕਾਰ ਹੈ ਵੀਰ।
ਠੀਕ ਹੈ,
ਹਾਂ, 2,35,000 ਰੁਪਏ ਦੀ ਕਾਰ ਦੇ ਦਾਂਗੇ ਭਰਾ ਆਪਾਂ।
ਠੀਕ ਹੈ। ਗੁਰਪ੍ਰੀਤ, ਅੰਦਰੋਂ ਦਿਖਾ ਦੇ ਇੱਕ ਵਾਰ, ਝਾਤੀ ਮਰਵਾ ਦੇ, ਠੀਕ ਹੈ, ਤਾਂ ਜੋ ਮਿੱਤਰਾਂ ਨੂੰ ਪਤਾ ਲੱਗ ਸਕੇ ਬਈ ਹਨਾ ਅੰਦਰੋਂ ਦੀ ਕੰਡੀਸ਼ਨ ਕਿੱਦਾਂ ਦੀ ਹੈ।
ਹਾਂਜੀ ਹਾਂਜੀ
ਲਓ ਜੀ ਬਾਈ, ਬਹੁਤ ਸੋਹਣੀ ਕਾਰ ਆ ਬਾਈ ਹਨਾ, ਸਕ੍ਰੈਚਲੈਸ ਇੰਟੀਰੀਅਰ ਹੈ।
ਹਾਂਜੀ
ਤੇ ਲੋਨ ਹੋ ਜੂ ਵੀਰੇ?
ਵੀਰ, ਇਸ ਤੇ 2 ਲੱਖ ਦੇ ਨੀਅਰ ਅਬਾਊਟ ਲੋਨ ਵੀ ਹੋ ਜਾਊਗਾ ਜੀ।
2 ਲੱਖ ਦੇ ਨੀਅਰ ਅਬਾਊਟ ਲੋਨ। ਰੇਟ ਸੀ 2,35,000।
35,000 ਰੁਪਏ। ਹਾਂਜੀ ਹਾਂਜੀ।
ਅਗਲੀ ਕਾਰ ਵੀਰੇ?
ਅਗਲੀ ਹੈਗੀ ਵੀਰ 2014 ਮਾਡਲ ਹੈ ਵੀਰ, ਡਿਜ਼ਾਇਰ, PB 65 number ਹੈ, ਫਸਟ ਓਨਰ ਕਾਰ ਹੈ ਵੀਰ।
ਹਾਂਜੀ, ਠੀਕ ਹੈ,
4.25 ਲੱਖ ਰੁਪਏ ਆਸਕਿੰਗ ਪ੍ਰਾਈਸ ਹੈ, ਬਾਕੀ ਮੌਕੇ ਤੇ ਮਾਣ ਤਾਣ ਹੋਰ ਵੀ ਕਰ ਦਾਂਗੇ ਜੀ।
ਹਾਂਜੀ, ਓਕੇ। ਲਓ ਜੀ ਬਾਈ, ਚੈੱਕ ਕਰ ਲਓ ਬਾਈ, ਬਹੁਤ ਸੋਹਣੀ ਕਾਰ ਹੈ।
ਟਾਇਰ ਲਾਏ ਲੱਗੇ ਹੋਏ ਆ ਕਾਰ ਨੂੰ, ਕ੍ਰੋਮ ਦੀ ਗ੍ਰਿਲ ਲੱਗੀ ਹੋਈ ਹੈ ਵੀਰ ਫਰੰਟ ਵਾਲੀ। ਹਾਂਜੀ।
ਲਓ ਬਾਈ, ਵਧੀਆ ਕਾਰ ਹੈ। ਗੁਰਪ੍ਰੀਤ, ਦਿਖਾ ਦੇ ਅੰਦਰੋਂ, ਤੇ ਸੋਹਣੀ ਕਾਰ ਹੈ। ਤੇ ਅਗਲੀ ਬਾਈ, ਜਿਹੜਾ ਕੋਈ ਮਿੱਤਰ ਮੰਗਦਾ ਵੀ ਯਾਰ ਹਨਾ ਵੀ ਯਾਰ ਥੋੜੇ ਜਿਹੇ ਪੈਸੇ ਲਾਉਣੇ ਨੇ ਬਾਈ, 7 ਸੀਟਰ ਕਾਰ ਮਿਲ ਜੇ, ਪੈਸੇ ਐਨੇ ਕਾਰ ਐਡੀ, ਤਾਂ ਤੁਹਾਡੇ ਵਾਸਤੇ ਆ ਬਈ ਆਹ ਵਾਲੀ ਕਾਰ ਇਨੋਵਾ।
ਅਗਲੀ ਹੈਗੀ ਹੈ ਵੀਰ ਦੋ ਥੋੜੇ ਜਿਹੇ 7 ਸੀਟਰ। ਹਾਂਜੀ ਹਾਂਜੀ ਵੀਰ, ਹਾਂਜੀ ਹਾਂਜੀ ਐਡੀ। ਹਾਂਜੀ ਹਾਂਜੀ
ਰੇਟ ਦੇਖਿਓ ਤੁਸੀਂ, ਮੈਂ ਪਹਿਲਾਂ ਰੇਟ ਦੱਸ ਦਿਓ।
ਹਾਂਜੀ। 2.5 ਲੱਖ ਰੁਪਏ ਦੀ ਦੇ ਦਾਂਗੇ ਵੀਰ।
2.5 ਲੱਖ ਰੁਪਏ ਚ ਇਨੋਵਾ ਦੇ ਰਹੇ ਆਪਾਂ ਤੁਹਾਨੂੰ।
ਹਾਂਜੀ ਵੀਰ, 2010 ਜੀ।
ਮਾਡਲ ਕਿੰਨਾ? 10।
ਹਾਂਜੀ, ਸੈਕਿੰਡ ਜੀ।
ਓਨਰ? ਓਨਰ ਵੀ ਨਹੀਂ ਕੋਈ ਵੱਧ ਹਨਾ ਬਾਈ, ਵੀ ਚੱਲੀ ਚਲਾ ਠੀਕ ਠਾਕ ਆ ਬਾਈ, ਵਧੀਆ।
ਹਾਂਜੀ ਬਰ ਇਨੋਵਾ ਨੂੰ, ਟੋਇਟਾ ਦੇ ਇੰਜਨ ਨੂੰ ਵੀਰ 7-7 ਲੱਖ ਤੱਕ ਹੁੰਦਾ ਹੀ ਕੁਛ ਨਹੀਂ।
ਠੀਕ ਹੈ,
1.5 ਲੱਖ ਚੱਲ 1 ਲੱਖ 30 35 ਹਜ਼ਾਰ ਦੇ ਆਸ-ਪਾਸ ਚੱਲੀ ਹੋਈ ਕਾਰ ਹੈ ਵੀਰ। ਟੱਚ ਵਾਲਾ ਸਿਸਟਮ ਲੱਗਿਆ ਹੋਇਆ ਕਾਰ ਦੇ ਵਿੱਚ, ਸੀਟ ਸ਼ੂਟ ਲੈਦਰ ਸੀਟ ਕਵਰ ਲੱਗੇ ਹੋਇਆ ਭਰਾ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂਜੀ ਹਾਂਜੀ
ਲਓ ਜੀ ਬਾਈ, ਚੈੱਕ ਕਰ ਲਓ ਕਾਰ ਜੇ ਕਿਸੇ ਨੇ ਲੈਣੀ ਹੈ ਬਾਈ ਹਨਾ, ਕਾਰ ਠੀਕ ਹੈ। ਤੇ ਆਹ ਬਈ ਆ ਗਈ ਆਪਣੇ ਲਵੇ ਪਿੱਕਾ।
ਹਾਂਜੀ ਵੀਰ, ਹਾਂਜੀ।
ਪਿੱਕਾ ਬਈ ਇਹ ਈਸ਼ੂ ਦਾ ਅਲਾਏ ਚ ਹੈਗੇ ਨੇ, ਇਹ ਕੰਪਨੀ ਦੇ ਆਉਂਦੇ ਨੇ ਬਾਈ?
ECU ਦਾ ਵੀਰ। ਹਾਂਜੀ ਹਾਂਜੀ ਹਾਂ। ਕੰਪਨੀ ਵੀਰੇ, ਮੋਡੀਫਾਈ ਕਰਾਇਆ ਹੋਇਆ ਬੰਦੇ ਨੇ।
ਅੱਛਾ, ਮੋਡੀਫਾਈ ਕਰਿਆ ਹੋਇਆ, ਠੀਕ ਹੈ।
ਹਾਂਜੀ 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 ਹਾਂਜੀ
ਆਫ ਰੋਡਿੰਗ ਵਾਲੇ ਟਾਇਰ ਨੇ ਬਾਈ। ਤੇ ਫੈਮਿਲੀ ਵਾਸਤੇ ਵੀ ਹੈ ਨਾ, ਤਾਂ ਤੁਸੀਂ ਇਹਨੂੰ ਫੈਮਿਲੀ ਦੇ ਤੌਰ ਤੇ ਵਰਤ ਸਕਦੇ ਹੋ, ਤੁਸੀਂ ਕਮਰਸ਼ੀਅਲ ਤੌਰ ਤੇ ਵਰਤ ਸਕਦੇ ਹੋ।
ਹਾਂਜੀ। ਬਾਏ। ਹਾਂਜੀ, ਕਮਰਸ਼ੀਅਲ ਤੌਰ ਤੇ ਬਸ। ਹਾਂਜੀ
ਤੇ ਬਈ ਚਾਰੇ ਪਾਵਰ ਵਿੰਡੋ, ਸੈਂਟਰ ਲੌਕਿੰਗ, ਏਅਰ ਬੈਗ ਬਈ ਇਹਦੇ ਵਿੱਚ ਆਉਂਦੇ ਨਹੀਂ ਹੈਗੇ, ਠੀਕ ਹੈ।
ਹਾਂਜੀ
ਚਲੋ, ਤੇ ਗੁਰਪ੍ਰੀਤ ਡਾਲਾ ਅੰਦਰੋਂ ਦਿਖਾ ਦੇ ਬਾਈ ਹਨਾ, ਸਾਫ ਸੁਥਰਾ ਹੈਗਾ, ਕੋਈ ਬਹੁਤਾ ਵਰਤਿਆ ਵੀ ਨਹੀਂ ਹੋਇਆ ਹਨਾ।
ਹਾਂਜੀ ਵੀਰ, ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਬਈ ਮਾਡਲ ਸੀ 19, ਓਨਰ ਪਹਿਲੇ ਦੂਜੇ?
2019 ਵੀਰ, ਓਨਰ ਪਹਿਲਾ ਵੀਰ, ਪਹਿਲਾ ਜੀ, ਪਹਿਲਾ ਜੀ।
ਠੀਕ ਹੈ।
ਹਾਂਜੀ।
ਤੇ ਬਈ ਇਹਦਾ ਰੇਟ?
ਇਹਦਾ ਵੀਰ ਮੰਗ 9,90,000 ਰੁਪਏ ਦਾ ਆਸਕਿੰਗ ਪ੍ਰਾਈਸ ਹੈ।
990।
ਹਾਂਜੀ ਹਾਂਜੀ ਵੀਰ, ਨਵਾਂ ਇਹ 22-30 ਲੱਖ ਦੇ ਆਸ-ਪਾਸ ਹੈ, 30 ਲੱਖ ਦੇ ਆਸ-ਪਾਸ ਹੈ।
ਅੱਛਾ, ਨਵਾਂ ਕਿੰਨੇ ਕੁ ਦਾ ਵੀਰੇ ਅੰਦਾਜ਼ਾ? ਅੱਛਾ, ਲੈ ਵੀ ਮਿੱਤਰਾ, ਤੁਹਾਡਾ ਰੇਟ ਹੀ ਬੜਾ ਤੋੜਦਾ ਹੈ ਭਾਈ, ਇਹਦਾ ਅੱਧ ਤੋਂ ਵੀ ਥੱਲੇ ਵਗ ਗਿਆ।
ਹਾਂਜੀ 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 ਹਾਂਜੀ।
ਤੇ ਬਾਈ ਬਹੁਤ ਘੈਂਟ ਆ ਬਾਈ ਹਨਾ, ਤੁਸੀਂ ਆਹ ਵਾਲਾ ਪਿੱਕਾ ਬਾਏ ਕਰ ਸਕਦੇ ਹੋ ਬਾਈ ਅੱਧੇ ਰੇਟ ਦੇ ਵਿੱਚ ਕੰਪਨੀ ਨਾਲੋਂ
ਮੈਨੂੰ ਬੰਦਾ ਕੋਈ ਆਪਣੇ ਘਰ ਦੇ ਕੰਮ ਜਿਹਦਾ ਖੇਤੀਬਾੜੀ ਜਾਂ ਕੋਈ ਜੱਟ ਜ਼ਿਮੀਂਦਾਰ ਭਰਾ ਲੈਣੀ, ਜੋ ਮਰਜ਼ੀ ਕਰੀਏ।
ਬਈ, ਕੁਛ ਮਰਜ਼ੀ ਇਹਨੂੰ ਕੀ ਹੁੰਦਾ ਵੀਰੇ, ਠੀਕ ਆ।
ਹਾਂਜੀ ਹਾਂਜੀ ਵੀਰ, ਹਾਂਜੀ ਹਾਂਜੀ।
ਉੱਚਾ ਕਿੰਨਾ ਬਾਈ, ਨਾ ਤੁਹਾਨੂੰ ਗਰਾਊਂਡ ਕਲੀਅਰੈਂਸ ਦੀ ਲੋੜ, ਕੋਈ ਦਿੱਕਤ ਨਹੀਂ ਬਾਈ ਹਨਾ, ਚੱਕ ਲਓ ਬਾਈ। ਆਹ ਵਾਲੀ ਵੀਰੇ ਡਿਜ਼ਾਇਰ?
2014 ਮਾਡਲ ਹੈ ਵੀਰ ਇਹ।
ਹਾਂਜੀ, ਠੀਕ ਹੈ,
ਇਹ ਚੰਡੀਗੜ੍ਹ ਨੰਬਰ ਹੈ ਭਰਾ। ਇਹ ਵੀ ਓਨਰ ਪਹਿਲੇ ਹੈ ਜੀ, 90,000 ਕੰਪਨੀ ਰਿਕਾਰਡ ਨਾਲ ਚੱਲੀ ਹੋਈ ਕਾਰ ਹੈ ਵੀਰ।
ਓਕੇ,
ਲੈਦਰ ਟੂ ਸੀਟ ਕਵਰ ਲੱਗੇ ਹੋਏ ਨੇ ਕਾਰ ਦੇ।
ਠੀਕ ਹੈ ਵੀਰੇ।
3,90,000 ਰੁਪਏ ਆਪਾਂ ਵੀਰ ਡਿਮਾਂਡ ਕਰਦੇ ਹਾਂ, ਬਾਕੀ ਮੌਕੇ ਤੇ ਹੋਰ ਹੋ ਜਾਊਗਾ।
390। ਲਓ ਜੀ ਬਾਈ, ਚੈੱਕ ਕਰ ਲਓ ਬਾਈ, ਬਹੁਤ ਘੈਂਟ ਕਾਰ ਹੈਗੀ। ਤੇ ਇਹਦੇ ਬਾਈ ਹੁਣ ਰੇਟ ਦੀ ਗੱਲ ਕਰੀਏ ਵੀਰੇ, ਰੇਟ?
ਵੀਰ, 3,90,000 ਰੁਪਏ ਦੀ ਡਿਮਾਂਡ ਕਰਦੇ ਹਾਂ।
3,90,000 ਰੁਪਈਆ, ਠੀਕ ਹੈ ਵੀਰੇ। ਆ ਗਈ ਵੀਰੇ ਵਰਨਾ ਤੋਂ ਬਾਅਦ।
ਹਾਂਜੀ।
ਮਾਡਲ ਠੀਕ ਹੈ, ਕੰਡੀਸ਼ਨ ਚੰਗੀ।
2013 ਵੀਰ। ਹਾਂਜੀ। ਵੀਰ ਵਧੀਆ, 6 air bag, all original paint ਦੀ ਕਾਰ ਹੈ ਵੀਰ, ਕਸਟਮਰ ਦੀ ਕਾਰ ਹੈ ਨਾਲੇ ਹੁਣੇ ਖੜਾ ਕੇ।
ਠੀਕ ਹੈ, ਮੈਂ ਉਹੀ ਦੇਖ ਰਿਹਾ, ਮੈਂ ਇਹਦਾ ਨਾ ਦੇਖੋ ਲਿਬੜੀ ਤਿਬੜੀ ਜੀ ਕਾਰ ਆ ਬਈ ਹਨਾ।
ਹਾਂਜੀ ਹਾਂ, ਕੋਈ ਲਿਪਾ ਪੋਚੀ ਨਹੀਂ, ਕੋਈ ਕੁਛ ਨਹੀਂ। ਹਾਂ ਹਾਂ ਹਾਂ
ਸਾਫ਼ ਜੀ ਗੱਲ ਕਰੀਏ ਆਪਾਂ ਵੀ ਗਾਹਕ ਦੀ ਕਾਰ ਆ, ਲਾਈਟਾਂ ਲੂਟਾਂ ਵੀ ਧਵਾਉਣ ਵਾਲੀਆਂ ਹਨਾ। ਤੇ ਅੰਦਰੋਂ ਚੈੱਕ ਕਰ ਲਓ ਬਾਈ।
ਹਾਂਜੀ ਹਾਂਜੀ।
ਤੇ 14 ਮਾਡਲ, push button, air bag ਹੈਗੇ ਨੇ, ਟੌਪ ਮਾਡਲ ਕਾਰ ਹੈ ਨਾ ਬਾਈ। ਤੇ ਇਹਦਾ ਰੇਟ ਵੀਰੇ?
ਵੀਰ ਇਹਦੀ ਡਿਮਾਂਡ ਕਰਦੇ ਆ 4.5 ਲੱਖ ਰੁਪਏ ਦੀ, ਬਾਕੀ ਮੌਕੇ ਤੋਂ। ਹਾਂ, ਇਹ 6 ਏਅਰ ਬੈਗ ਹੈ ਵੀਰ, ਟੌਪ ਐਂਡ ਮਾਡਲ ਹੈ, SX optional ਤੇ 6
4,50,000 ਰੁਪਿਆ। ਠੀਕ ਹੈ, 14 ਮਾਡਲ ਬਾਈ ਕਾਰ ਤੇ ਰੇਟ 4.5 ਲੱਖ ਰੁਪਿਆ ਤੇ ਨੰਬਰ ਚੰਡੀਗੜ੍ਹ ਦਾ ਬਾਈ, ਓਨਰ ਪਹਿਲੇ, ਬਹੁਤ ਜਾਇਜ਼ ਰੇਟ 'ਚ ਆ ਬਈ।
ਪਹਿਲਾ ਓਨਰ। ਹਾਂਜੀ
ਦਿੱਲੀ ਨੰਬਰ ਰੇਟ ਦੇ ਵਿੱਚ ਕਾਰ ਆ ਗਈ ਆਪਣੇ ਲਵੇ ਹਨਾ, ਆਪਾਂ ਕਹਦੇ ਵੀ ਚੰਡੀਗੜ੍ਹ ਨੰਬਰ ਦੀ ਘੈਂਟ ਕਾਰ ਆ ਬਾਈ।
ਹਾਂਜੀ ਹਾਂਜੀ।
ਆਹ ਵੀਰੇ ਮਾਡਲ Honda City, ਕੰਡੀਸ਼ਨ ਚੰਗੀ।
2016 ਵੀਰ। ਹਾਂਜੀ ਹਾਂਜੀ ਵੀਰ, ਵਧੀਆ ਸਨਰੂਫ ਵਾਲਾ ਟੌਪ ਐਂਡ ਮਾਡਲ ਹੈ ਵੀਰ।
ਠੀਕ ਹੈ ਵੀਰੇ ਜੀ,
ਹਾਂਜੀ, ਪੁਸ਼ ਬਟਨ ਸਟਾਰਟ ਦੇ, ਬਹੁਤ ਵਧੀਆ ਇੰਟੀਰੀਅਰ ਕਾਰ ਦਾ ਵੀਰ, ਡੀਜ਼ਲ ਦੇ ਵਿੱਚ ਹੈ, 23-24 ਦੀ ਐਵਰੇਜ ਹੈ ਭਰਾ ਕਾਰ ਦੀ।
ਠੀਕ ਹੈ ਵੀਰੇ, ਓਕੇ।
ਹਾਂਜੀ
ਲਓ ਵੀ ਮਿੱਤਰੋ, ਠੀਕ ਹੈ, ਵਧੀਆ ਕਾਰ ਹੈ। ਤੇ ਰੇਟ ਵੀਰੇ?
ਵੀਰ, 5,90,000 ਰੁਪਏ ਡਿਮਾਂਡ ਕਰਦੇ ਆ, ਕਿਸੇ ਭਰਾ ਦਾ ਹੋਰ ਵੀ ਮਾਣ ਤਾਣ ਕਰ ਦਾਂਗੇ ਵੀਰ, ਕੋਈ ਦਿੱਕਤ ਨਹੀਂ ਕੋਈ।
ਠੀਕ ਹੈ, ਠੀਕ ਹੈ, ਚੱਕ ਲਓ ਬਾਈ। ਤੇ ਆਹ ਵਾਲੀ ਕਾਰ ਵੀਰੇ?
ਵੀਰ 2018 ਮਾਡਲ ਹੈ ਵਰਨਾ, SX optional, ਵੈਂਟੀਲੇਟਰ ਸੀਟਾਂ ਵਾਲੀ ਵੀਰ, ਟੌਪ ਐਂਡ ਮਾਡਲ ਹੈ, ਵਾਈਟ ਕਲਰ ਦੀ ਕਾਰ ਹੈ ਵੀਰ, PB 65 number ਹੈ, ਫਸਟ ਓਨਰ ਹੈ ਵੀਰ, 8,90,000 ਰੁਪਏ ਡਿਮਾਂਡ ਕਰਦੇ ਆ ਵੀਰ।
ਹਾਂਜੀ, ਠੀਕ ਹੈ, ਠੀਕ ਹੈ, okay, ਠੀਕ ਹੈ ਵੀਰੇ।
ਹਾਂਜੀ,
ਲਓ ਜੀ ਬਾਈ, ਚੈੱਕ ਕਰ ਲਓ, ਪੁਸ਼ ਬਟਨ ਨਹੀਂ ਆਉਂਦੀ ਇਹ ਤਾਂ।
ਪੁਸ਼ ਬਟਨ, ਹਾਂਜੀ ਹਾਂਜੀ ਵੀਰ, ਪੁਸ਼ ਬਟਨ, ਹਾਂਜੀ।
ਠੀਕ ਹੈ, ਲਓ ਜੀ ਬਾਈ, ਚੈੱਕ ਕਰ ਲਓ, ਬਹੁਤ ਘੈਂਟ ਰੇਟ 8,90,000।
90,000 ਰੁਪਏ ਵੀਰ।
ਠੀਕ ਹੈ, ਲਓ ਜੀ, ਇਸ ਤੋਂ ਬਾਅਦ ਇਹਦੇ ਅਲਟਰਨੇਟ 'ਚ ਆਪਾਂ ਕਾਲੀ ਵੀ ਦੇ ਦਈਏ ਬਾਈ।
ਹਾਂਜੀ, ਬਲੈਕ, ਹਾਂਜੀ ਹਾਂਜੀ ਹਾਂ
ਚੈੱਕ ਕਰ ਲਓ, ਦੋਨੇ ਕਾਰਾਂ ਅਵੇਲੇਬਲ ਨੇ, ਕਾਲੀ ਤੇ ਚਿੱਟੀ।
ਹਾਂਜੀ ਵੀਰ 2017 ਦਸੰਬਰ ਦਾ, 28 ਦਸੰਬਰ ਦਾ ਵੀਰ।
ਇਹ ਵੀਰੇ ਮਾਡਲ
ਹਾਂਜੀ ਹਾਂਜੀ ਹੋ ਗਿਆ, ਬਲੈਕ ਰੰਗ ਦੇ ਹਲਕੇ ਸਕ੍ਰੈਚ ਕਾਰ ਨੇ ਵੀਰ।
17, ਠੀਕ ਹੈ। ਇਹ ਪੇਂਟ ਸ਼ੇਂਟ ਤਾਂ ਮਾੜੇ ਮੋਟੇ ਹੋਊਗੇ ਬਸ, ਕਾਲਾ ਰੰਗ ਦਾ ਤਾਂ ਹਵਾ ਵੀ ਲੰਘ ਜੇ ਤਾਂ ਸਕ੍ਰੈਚ ਪੈ ਜਾਂਦੇ ਨੇ ਨਾ, ਇਹ ਗੱਲ ਹੈ।
ਹਾਂਜੀ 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 ਹਾਂ ਹਾਂਜੀ ਹਾਂ, ਪਰ ਕੋਈ ਚੇਂਜ ਨਹੀਂ, ਕੋਈ ਮੇਜਰ ਐਕਸੀਡੈਂਟ ਦੀ ਆਪਣੀ ਜ਼ਿੰਮੇਵਾਰੀ ਹੈ ਵੀਰ, ਇੰਜਨ ਗੇਅਰ ਦੀ ਵੀ ਜ਼ਿੰਮੇਵਾਰੀ ਹੈ, 85,000 ਔਨ ਰਿਕਾਰਡ ਹੈ ਕਾਰ।
ਠੀਕ ਹੈ ਵੀਰੇ, ਵਧੀਆ ਕਾਰ ਆ ਬਾਈ ਹਨਾ। ਠੀਕ ਹੈ, ਅੰਦਰੋਂ ਘੈਂਟ ਆ ਬਾਈ ਹਨਾ, ਚੈੱਕ ਕਰ ਲਓ, ਸਨਰੂਫ ਕਾਰ 'ਚ ਹੈਗਾ ਬਾਈ, ਬਹੁਤ ਸੋਹਣੀ ਕਾਰ ਹੈ ਕਾਲੇ ਰੰਗ 'ਚ ਬਾਈ।
ਹਾਂਜੀ ਹਾਂਜੀ
ਇਹਦੇ ਤਾਂ ਦੀਵਾਨੀ ਨੇ ਲੋਕ ਹਨਾ ਬਾਈ, ਜਿਹਨੇ ਕਾਲਾ ਰੰਗ ਲੈਣਾ ਉਹ ਕਾਲਾ ਹੀ ਲਊਗਾ।
ਹਾਂਜੀ ਵੀਰ, ਹਾਂਜੀ ਹਾਂਜੀ ਹਾਂਜੀ। ਨਾਲੇ ਨੰਬਰ ਵੀ ਵੀਰ PB 65, PB 23 27 number ਹੈ, ਲੋਕਲ ਨੰਬਰ ਹੈ ਖਰੜ ਦਾ ਵੀਰ ਇਹ।
PB 65। ਠੀਕ ਹੈ, ਰੇਟ?
ਹਾਂਜੀ, ਰੇਟ ਵੀਰ 8.25 ਲੱਖ ਰੁਪਏ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਹੋਰ ਵੀ ਕਰ ਵੀਰ ਇਸ ਤੇ 7.5 7.75 ਦਾ ਲੋਨ, 8 ਲੱਖ ਦਾ ਵੀ ਲੋਨ ਕਰਾ ਦਾਂਗੇ ਵੀਰ।
ਠੀਕ ਹੈ, ਲੋਨ ਕਿੰਨਾ ਹੋ ਜੂ ਤੇ? ਠੀਕ ਹੈ। ਆਹ ਵਾਲੀ ਵੀਰੇ ਜੈਟਾ, ਇਹ ਨਵੀਂ ਹੈ।
ਹਾਂਜੀ ਵੀਰ, ਹਾਂਜੀ ਹਾਂਜੀ, ਜੈਟਾ ਨਵੀਂ ਸ਼ੇਪ ਚ ਵੀਰ।
ਲਓ ਜੈਟਾ ਨਵੀਂ ਸ਼ੇਪ, ਇਹ ਤਿਆਰ ਤਾਂ ਨਹੀਂ ਕਰਾਈ ਕਿ ਨਵੀਂ ਵਾਲੀ?
ਹਾਂਜੀ, ਨਹੀਂ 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 ਵੀਰ, ਨਹੀਂ ਨਹੀਂ, ਇਦਾਂ ਹੀ ਵੀਰ, 2015 ਜੀ, ਆਟੋਮੈਟਿਕ ਦੇ ਵਿੱਚ ਹੈ ਵੀਰ ਇਹ ਨਾਲੇ।
ਕਿੰਨਾ ਮਾਡਲ ਹੈ ਇਹ? 15। ਅੱਛਾ, 15 ਚ ਹੀ ਸ਼ੇਪ ਆ ਗਈ ਸੀ ਵੀਰੇ।
ਹਾਂਜੀ ਹਾਂਜੀ ਵੀਰ, ਹਾਂਜੀ
ਲਓ ਵੀ ਮਿੱਤਰੋ, ਜੈਟ ਆ ਗਈ, ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋ ਬਾਈ ਹਨਾ, ਤੇ ਬਹੁਤ ਘੈਂਟ ਕਾਰ ਆ ਬਾਈ। ਤੇ ਗੁਰਪ੍ਰੀਤ ਆਟੋਮੈਟਿਕ ਕਾਰ ਆ, ਦਿਖਾ ਦੇ ਅੰਦਰੋਂ ਇੱਕ ਵਾਰ ਹਨਾ। ਤੇ ਰਿਕਲਾਈਨਰ ਸੀਟਾਂ ਬਾਈ, ਏਅਰ ਬੈਗ ਤਾਂ ਇਹਦੇ ਵਿੱਚ ਆਉਂਦੀ ਆਉਂਦੇ ਨੇ ਬਾਈ। ਦੇਖੋ, ਇੱਕ ਟਾਟਾ ਤੇ ਇੱਕ ਇਹ, ਇਹਦੇ 90 ਡਿਗਰੀ ਤੇ ਗੇਟ ਖੁੱਲਦੇ ਨੇ।
ਹਾਂਜੀ ਹਾਂਜੀ,
ਲਓ ਜੀ ਬਾਈ, ਚੈੱਕ ਕਰ ਲਓ, ਬਹੁਤ ਘੈਂਟ ਕਾਰ ਆ ਬਾਈ, ਟੱਚ ਪਲੇਅਰ, ਏਅਰ ਬੈਗ, ਬਹੁਤ ਕੁਛ ਹੈ ਇਹਦੇ ਵਿੱਚ।
ਬਹੁਤ ਹੈਵੀ ਕਾਰ ਹੈ ਵੀਰ ਵੈਸੇ ਵੀ ਆਟੋਮੈਟਿਕ ਦੇ ਵਿੱਚ।
ਪੂਰੀ ਹੈਵੀ, ਬੰਦਾ ਸੇਫ ਆ ਵੀਰੇ।
ਹਾਂਜੀ ਹਾਂਜੀ ਹਾਂਜੀ
ਜਰਮਨ ਮੇਡ ਕਾਰਾਂ ਨੇ ਬਾਈ, ਵਧੀਆ ਕਾਰ ਹੈ। ਰੇਟ ਇਹਦਾ ਵੀਰੇ?
ਵੀਰ 6,90,000 ਰੁਪਏ ਡਿਮਾਂਡ ਕਰਦੇ ਆ ਵੀਰ, ਬਾਕੀ ਮੌਕੇ ਤੇ ਹੋਰ ਵੀ ਕਰ ਲਾਂਗੇ, ਡਿਮਾਂਡ ਹੈ।
ਠੀਕ ਹੈ, ਬਾਕੀ ਮੌਕੇ ਤੇ ਹੋ ਜੂ। 690 ਡਿਮਾਂਡ ਆ ਬਾਈ ਹਨਾ।
ਹਾਂਜੀ ਹਾਂਜੀ
ਠੀਕ ਹੈ, ਤੇ ਅਗਲੀ ਕਾਰ ਆ ਗਈ ਬਾਈ, ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਵੀ ਘੱਟ ਬਜਟ ਤੋਂ ਲੈ ਕੇ ਵੀ ਲੱਖ 1.25 ਲੱਖ ਰੁਪਏ ਦੀ ਕਾਰ ਜਿਹੜੇ ਕੋਈ ਭਾਲਦਾ ਬਾਈ, ਤਾਂ ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋ।
ਹਾਂਜੀ ਹਾਂਜੀ
ਇਹ ਵੀਰੇ ਮਾਡਲ 9, ਕਾਪਾ ਸਰੀ ਇੰਜਨ ਵਾਲੀ ਹੈ ਵੀਰੇ।
2009 ਵੀਰ। ਹਾਂਜੀ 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 ਵੀਰ, ਹਾਂਜੀ, ਪਹਿਲੇ ਓਨਰ ਦੀ ਕਾਰ ਹੈ ਵੀਰ, ਇੰਸ਼ੋਰੈਂਸ ਵੀ ਪਈ ਹੈ ਕਾਰ ਦੀ, ਹਾਂਜੀ, ਟੱਚ ਵਾਲਾ ਸਿਸਟਮ ਲੱਗਿਆ ਹੋਇਆ, ਬਹੁਤ ਵਧੀਆ ਇੰਟੀਰੀਅਰ ਦੀ ਕਾਰ ਹੈ।
ਠੀਕ ਹੈ ਵੀਰੇ, ਫਸਟ। ਚਾਰੇ ਪਾਵਰ ਵਿੰਡੋ ਬਈ।
ਹਾਂਜੀ, ਚਾਰੇ ਪਾਵਰ ਵਿੰਡੋ, ਮੈਗਨਾ ਮਾਡਲ ਹੈ।
ਲਓ ਚੈੱਕ ਕਰ ਲਓ ਬਾਈ, ਵਧੀਆ ਕਾਰ ਹੈ।
ਹਾਂਜੀ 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 ਵੀਰੇ 1,35,000 ਰੁਪਏ ਜੀ।
ਤੇ ਰੇਟ ਸੀ ਦਾ 1,35,000 ਰੁਪਇਆ। ਠੀਕ ਹੈ ਵੀਰੇ। ਤੇ ਅਗਲੀ ਆ ਗਈ ਵੀਰੇ ਲੀਵਾ, ਇਹ ਮਾਡਲ 15।
ਹਾਂਜੀ ਵੀਰੇ 2015 ਜੀ। ਹਾਂਜੀ
ਲਓ ਮਿੱਤਰੋ, 15 ਮਾਡਲ ਆ, 70 76 ਨੰਬਰ ਹੈ।
ਹਾਂਜੀ
ਤੇ ਗੁਰਪ੍ਰੀਤ ਅੰਦਰੋਂ ਦਿਖਾ ਦੇ, ਤੇ ਕਿਉਂਕਿ ਬਈ ਮਿੱਤਰ ਮੰਗਦੇ ਰਹਿੰਦੇ ਨੇ ਵੀ ਲੀਵਾ ਹੋਵੇ, ਟਿਓਸ ਹੋਵੇ, ਹਨਾ, ਬਹੁਤ ਲਵਰ ਨੇ।
ਹਾਂਜੀ ਟੋਇਟਾ ਦੇ ਬਹੁਤ ਲਵਰ ਨੇ ਭਾਜੀ।
ਜਿਹੜੀ ਮਰਜ਼ੀ ਕਾਰ ਚੱਕ ਲਓ, ਸਾਰੀਆਂ ਹੀ ਚੱਲੀਆਂ ਹੋਈਆਂ ਨੇ ਇਹਨਾਂ ਦੀਆਂ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਰੇਟ ਸੀ ਦਾ?
ਵੀਰੇ 2 ਲੱਖ 4 ਲੱਖ ਰੁਪਏ ਦੀ ਡਿਮਾਂਡ ਕਰਦੇ ਆ ਵੀਰ, ਬਾਕੀ ਮਾੜਾ ਮਾੜਾ।
ਠੀਕ ਆ, ਉਹੀ ਰੇਟ ਤੇ ਤਾਂ ਜ਼ਿਆਦਾ ਵਧੀਆ। ਠੀਕ ਹੈ। ਲਓ ਜੀ ਬਈ, ਕਈ ਵਾਰ ਰੇਟ ਤੇ ਜਿਹੜਾ ਜ਼ਬਾਨ ਫਿਸਲ ਜਾਂਦੀ ਹੈਗੀ, ਤੇ ਥੋੜਾ ਜਿਹਾ ਐਡਜਸਟ ਕਰ ਲਿਆ ਕਰੋ ਭਰਾਵੋ।
ਹਾਂਜੀ
ਤੇ ਅਗਲੀ ਆ ਗਈ ਵੀਰੇ ਸਵਿਫਟ
2015 ਮਾਡਲ ਵੀਰ, ਚੰਡੀਗੜ੍ਹ ਨੰਬਰ ਦੀ ਕਾਰ ਹੈ ਵੀਰ, ਟਾਇਰ ਲਵਾਏ ਲੱਗੇ ਹੋਏ ਕਾਰ ਨੂੰ, ਬਹੁਤ ਸੋਹਣੀ ਕਾਰ ਹੈ, ਇੰਜਣ ਦੀ 90,000 ਔਨ ਕੰਪਨੀ ਰਿਕਾਰਡ ਹੈ ਵੀਰ।
15 ਮਾਡਲ। ਠੀਕ ਹੈ ਵੀਰੇ।
ਹਾਂਜੀ ਜੀ
ਲਓ ਜੀ, 15 ਮਾਡਲ ਕਾਰ ਹੈ, ਸੋਹਣੀ ਕਾਰ ਆ ਬਈ। ਤੇ ਜੇ ਕਿਸੇ ਨੇ ਕਾਰ ਲੈਣੀ ਹੈ ਕਾਲ ਕਰ ਲਿਓ। ਤੇ ਜੇ ਕਿਸੇ ਭਰਾ ਨੇ ਕਾਰ ਲੈਣੀ ਹੈ ਬਈ, ਚੈੱਕ ਕਰੋ ਕਾਰ ਅੰਦਰੋਂ। ਤੇ ਇਹਦਾ ਰੇਟ ਵੀਰੇ
ਵੀਰ 4,40,000 ਰੁਪਏ ਡਿਮਾਂਡ ਕਰਦੇ ਆ।
440।
ਹਾਂਜੀ, ਬਾਕੀ ਮੌਕੇ ਤੇ ਹੋਰ ਵੀ ਨੈਗੋਸ਼ੀਏਬਲ ਪ੍ਰਾਈਸ ਵੀਰ ਕਰ ਦਾਂਗੇ।
ਠੀਕ ਹੈ। ਲਓ ਜੀ, ਅਲਾਏ ਚੈੱਕ ਕਰ ਲਓ, ਅਲਾਏ ਵੀ ਪਾਏ ਹੋਏ ਨੇ ਬਈ, ਹਨਾ।
ਹਾਂਜੀ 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 ਵੀਰ, ਇਹ ਵੀਰ 16 ਮਾਡਲ ਹੈ ਜੀ, ਚੰਡੀਗੜ੍ਹ ਨੰਬਰ ਦੀ ਕਾਰ ਹੈ, 90 85,000 ਔਨ ਰਿਕਾਰਡ ਕਾਰ ਹੈ ਵੀਰ, ਟਾਇਰ ਲਵਾਏ ਲੱਗੇ ਨੇ, ਫਸਟ ਓਨਰ ਕਾਰ ਹੈ, 4,85,000 ਰੁਪਏ ਦਾ ਆਸਕਿੰਗ ਪ੍ਰਾਈਸ ਹੈ।
ਅਗਲੀ ਕਾਰ ਇਹਦੇ ਵੀ ਅਲਾਏ ਨੇ। ਇਹ ਮਾਡਲ? ਠੀਕ ਹੈ। ਹੂੰ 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 ਠੀਕ ਹੈ। ਓਕੇ।
ਹਾਂਜੀ
ਲਓ ਜੀ ਬਾਈ, ਚੈੱਕ ਕਰੋ ਬਾਈ। ਤੇ ਕਾਰ ਹੈਗੀ ਆ ਪੂਰੀ ਘੈਂਟ ਬਾਈ।
ਹਾਂਜੀ
ਤੇ ਇੰਜਨ ਗੇਅਰ ਦਾ ਤਾਂ ਕੱਪ ਕਦੀ ਕੁਛ ਨਹੀਂ ਹੁੰਦਾ ਛੇਤੀ ਕਾਰਾਂ ਨੂੰ, ਤੇ ਵਧੀਆ ਕਾਰ। ਅਗਲੀ ਵੀਰੇ?
ਅਗਲੇ ਕੀ ਵੀਰ 2014 ਮਾਡਲ ਜੀ।
ਠੀਕ ਹੈ, ਕੰਡੀਸ਼ਨ ਵਧੀਆ।
ਹਾਂਜੀ ਵਧੀਆ ਯਾਰ ਵੀਰ, 60,000 ਔਨ ਰਿਕਾਰਡ ਕਾਰ ਚੱਲੀ ਹੋਈ ਕਾਰ ਹੈ ਵੀਰ, ਬਹੁਤ ਸੋਹਣੀ ਇੰਜਨ ਗੇਅਰ ਦੀ, ਕੋਈ ਬੰਦਾ ਕਾਰ ਨੂੰ ਇਹ ਨਹੀਂ ਕਹਿ ਸਕਦਾ ਵੀ ਮਾੜੀ ਕਾਰ ਹੈ।
ਠੀਕ ਹੈ, ਠੀਕ ਹੈ ਵੀਰੇ। ਲਓ ਗੁਰਪ੍ਰੀਤ ਅੰਦਰੋਂ ਦਿਖਾ ਦੇ, ਸਾਫ ਸੁਥਰੀ ਕਾਰ ਆ।
ਹਾਂਜੀ
ਬਾਕੀ ਸਟੈਂਡਿੰਗ ਤੋਂ ਪਤਾ ਲੱਗ ਜਾਂਦਾ ਬਾਈ ਕਾਰ, ਹਨਾ ਬਾਈ।
ਹਾਂਜੀ ਵੀਰ, ਹਾਂਜੀ ਹਾਂਜੀ ਆਈਡੀਆ ਜੀ।
ਆਪਾਂ ਉਹੀ ਨਹੀਂ, ਆਪਾਂ ਕਹੀਏ ਵੀ ਪਾਣੀ ਚ ਡੰਗ ਵਾਲਾ ਕੰਮ ਨਹੀਂ ਹੁੰਦਾ ਬਾਈ।
ਹਾਂਜੀ
ਜਿਹੜੇ ਬੰਦੇ ਨੂੰ ਪਰਖ ਆ ਨਾ, ਉਹ ਅਗਲਾ ਬਾਹਰੋਂ ਕਾਰ ਖੜੀ ਨੂੰ ਦੱਸ ਦੂ ਵੀ ਯਾਰ ਕਾਰ ਸਹੀ ਆ ਕਿ ਨਾ, ਹਨਾ।
ਦੇ ਦੋ ਹਾਂ ਯਾਰ। ਹਾਂਜੀ ਸਹੀ ਹੈ ਵੀਰ। ਹਾਂਜੀ ਵੀਰ 4,15,000 ਰੁਪਏ ਦੀ ਕਾਰ ਦੇ ਦਾਂਗੇ, ਇਹ 12ਵੇਂ ਮਹੀਨੇ ਦੀ ਕਾਰ ਆ, ਦਸੰਬਰ ਦੀ ਨਾਲੇ।
ਰੇਟ ਦੱਸਤਾ ਆਪਾਂ। ਠੀਕ ਹੈ, 12ਵੇਂ ਮਹੀਨੇ ਦੀ।
ਹਾਂਜੀ
ਲਓ ਜੀ, ਅਗਲੀਆਂ ਕੀ ਆਪਣੇ ਲਵੇ Alto K10 ਆ।
ਹਾਂਜੀ
ਇਹ ਆਪਣੇ ਲਈ ਚਾਰ ਨੇ ਬਾਈ, ਹਨਾ ਤੁਹਾਡੇ ਲਵੇ?
ਚਾਰ, ਹਾਂਜੀ ਹਾਂਜੀ ਵੀਰ, ਹਾਂਜੀ ਚੰਡੀਗੜ੍ਹ ਨੰਬਰ, ਹਰਿਆਣਾ ਨੰਬਰ ਤੇ PB number ਵੀਰ।
ਇੱਕ ਗਈ ਹੋਈ ਆ, ਹਾਂ, ਸਾਰੇ ਨੰਬਰ ਨੇ। ਇਹ ਮਾਡਲ 13 ਤੇ owner first second, ਪੈਟਰੋਲ ਜੀ ਹੈ ਨਾ।
ਹਾਂਜੀ 13 ਵੀਰ। ਹਾਂਜੀ owner first ਵੀਰ, ਫਸਟ। ਹਾਂਜੀ ਪੈਟਰੋਲ ਦੇ ਵਿੱਚ
ਲਓ ਜੀ, ਅਲਾਏ ਚੈੱਕ ਕਰ ਲਓ ਵੀ ਅਲਾਏ ਸੋਹਣੇ ਲੱਗੇ ਹੋਏ ਨੇ, ਹਨਾ।
ਬਹੁਤ ਸੋਹਣੇ ਟਾਇਰ ਲਵਾਏ, ਨਵੇਂ ਟਾਇਰ ਲਵਾਏ ਵੀਰ ਬਿਲਕੁਲ।
ਠੀਕ ਹੈ ਵੀਰੇ।
ਹਾਂਜੀ ਇੰਟੀਰੀਅਰ ਦੀ ਵੀ ਸੋਹਣੀ ਹੈ, ਲੈਦਰ ਸੀਟ ਕਵਰ ਵਗੈਰਾ ਲੱਗੇ ਹੋਏ ਕਾਰ ਦੇ ਉੱਤੇ ਵੀਰ।
ਲਓ ਜੀ। ਹੂੰ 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 ਇਹ ਰੇਟ ਵੀਰੇ
ਹਾਂਜੀ ਸੈਂਟਰ ਵੀਰ 2,35,000 ਰੁਪਏ ਦੀ ਕਾਰ ਦੇ ਦਾਂਗੇ ਵੀਰ।
235।
ਹਾਂਜੀ ਹਾਂਜੀ ਇਹ ਹੈਗੇ ਵੀਰ 13 ਮਾਡਲ, ਇਹ ਵੀ, ਇਹ HR number ਹੈ ਵੀਰ।
ਠੀਕ ਹੈ ਵੀਰੇ। ਆਹ ਵਾਲੀ ਵੀਰੇ? ਠੀਕ ਹੈ, ਠੀਕ ਹੈ।
ਹਾਂਜੀ ਇਹ 2,30,000 ਰੁਪਏ ਦੀ ਡਿਮਾਂਡ ਕਰਦੇ ਆ, ਬਾਕੀ ਹੋਰ ਵੀ ਕਰ ਲਾਂਗੇ ਵੀਰ ਮੌਕੇ।
ਇਹ 230। ਮਾਨ ਤਾਨ ਵਧੀਆ ਕਰ ਦਿਓ, ਕਈ ਵਾਰ ਪੰਜਾਬ ਨੰਬਰ ਲਵਾਉਣਾ ਹੋਵੇ।
ਹਾਂਜੀ ਵੀਰ, ਹਾਂਜੀ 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 ਵੀਰ, ਹਾਂਜੀ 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 ਇਹ ਹੈਗੇ ਵੀਰ ਚੰਡੀਗੜ੍ਹ ਨੰਬਰ ਹੈ, ਇਹ 2011 ਮਾਡਲ ਹੈ ਵੀਰ।
ਠੀਕ ਹੈ। ਤੇ ਵਧੀਆ ਕਾਰ ਆ ਬਾਈ। ਆਹ ਵੀਰੇ? ਠੀਕ ਹੈ, ਓਕੇ।
ਹਾਂਜੀ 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 ਵੀਰ 1,95,000 ਦੇ ਆਸ-ਪਾਸ ਕਰ ਦੇ ਦਾਂ।
ਲਓ ਜੀ, 2011 ਮਾਡਲ ਕਾਰ ਆ ਬਾਈ। ਇਹਦਾ ਰੇਟ ਸੀ 1,95,000।
ਹਾਂਜੀ ਹਾਂਜੀ
ਲੈ ਇੱਕ ਹੋਰ ਕਾਰਾਂ ਦਿਖਾਉਣਾ ਗੁਰਪ੍ਰੀਤ, ਆ ਜਾ ਨਾਲ। ਤੇ ਬਾਈ ਇਹ ਕਾਰਾਂ ਨਾ ਉਹਨਾਂ ਭਰਾਵਾਂ ਵਾਸਤੇ ਨੇ ਜਿਹੜੇ ਕਹਿੰਦੇ ਨੇ ਬਾਈ ਸਾਨੇ ਯਾਰ ਨਾ ਕੋਈ ਕੰਮਕਾਰ ਕਰਨਾ, ਤੇ ਰੇਟ ਵੀ ਇਹੋ ਜਿਹਾ ਹੋਊਗਾ ਤੁਸੀਂ ਹੈਰਾਨ ਹੋ ਜਾਓਗੇ ਬਾਈ ਵੀ ਯਾਰ ਬਾਈ ਇਹ ਰੇਟ ਕਿੱਥੋਂ ਆ ਗਏ। ਡੀਲਰ ਰੇਟ 'ਚ ਵੀ ਉਹ ਕਾਰ ਨਹੀਂ ਮਿਲਦੀ ਜਿਹੜੇ ਰੇਟ ਅਸੀਂ ਤੁਹਾਨੂੰ ਦੇ ਦਾਂਗੇ ਬਾਈ। ਆਹ ਵਾਲੀ Alto ਆ, ਅਸੀਂ ਰੀਲ ਬਣਾਤੀ, ਮੈਂ ਤੁਹਾਨੂੰ ਦੱਸਦਾ ਸਿਰਫ 1 ਲੱਖ 65,000, 1,65,000 ਰੁਪਏ 'ਚ 16 ਮਾਡਲ ਕਾਰ ਆ ਬਾਈ, PB05 ਸਟੇਟ, ਹਾਂ ਲੋਕਲ ਪਰਮਿਟ ਆਪਾਂ ਕਹਦੀਏ ਵੀ ਸਟੇਟ ਸਟੇਟ 'ਚ ਕੰਮ ਕਰ ਸਕਦਾ ਬੰਦਾ।
1,65,000 ਵੀਰੇ, 16 ਮਾਡਲ ਕਾਰ ਹੈ। ਹਾਂਜੀ, 5, ਹਾਂਜੀ, ਲੋਕਲ ਪਰਮਿਟ ਬੋਲਦੇ ਨੇ ਵੀਰੇ। ਹਾਂਜੀ ਹਾਂਜੀ,
ਜੇ ਕਿਸੇ ਭਰਾ ਨੇ ਇਹ ਮਤਲਬ ਵੀ ਕਮਰਸ਼ੀਅਲ ਨਹੀਂ ਚਲਾਉਣੀ ਤਾਂ NOC ਕਟਵਾ ਕੇ ਦੇ ਦਾਂਗੇ, 20,000 ਦਾ ਨੰਬਰ ਲੱਗੂ ਪ੍ਰਾਈਵੇਟ ਲਾ ਕੇ, ਚਾਹੇ ਤੁਸੀਂ ਬਈ 2 ਲੱਖ ਰੁਪਏ ਦੀ ਵੇਚ ਲਿਓ, ਠੀਕ ਹੈ।
ਤਾਂ NOC ਵੀ ਕਟਵਾ ਦਾਂਗੇ ਵੀਰ ਆਪਾਂ, ਲਾ ਕੇ 2 ਰੁਪਏ ਕਰ ਲਓ। ਹਾਂਜੀ ਹਾਂਜੀ,
ਤੇ ਆਹ ਵਾਲੀ ਕਾਰ ਆ ਬਾਈ, ਜੇ ਕਿਸੇ ਨੇ ਕਾਰ ਲੈਣੀ ਹੈ ਤਾਂ ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਹੋ, Alto 800। ਚੱਲੀ ਕਿੰਨੀ ਕੁ ਹੈ ਵੀਰੇ?
ਵੀਰ 92,000 ਚੱਲੀ ਹੋਈ ਹੈ, 90 92,000।
92,000, 16 ਮਾਡਲ ਕਾਰ ਆ, ਸਿਰਫ 1,65,000 ਰੁਪਏ ਚ Alto ਬਾਈ, ਚੈੱਕ ਕਰ ਲਓ।
ਹਾਂਜੀ
ਤੇ ਆਹ ਵਾਲੀ ਕਾਰ ਵੀਰੇ?
ਵੀਰ, 2019 ਮਾਡਲ ਹੈ ਜੀ, i10, ਆਲ ਸਾਰੇ ਪੇਪਰ ਕੰਪਲੀਟ ਹੈ ਕਾਰ ਦੇ।
ਹਾਂਜੀ ਠੀਕ ਹੈ, ਹਾਂ ਹਾਂ
3.5 ਲੱਖ ਰੁਪਏ ਦੀ ਡਿਮਾਂਡ ਕਰਦੇ ਵੀਰ, ਉਸ 'ਚ ਵੀ ਆਪਾਂ ਮਾੜਾ ਮੋਟਾ ਮਾਣ ਤਾਣ ਕਰ ਦਾਂਗੇ ਜੀ।
ਓਕੇ।
ਹਾਂਜੀ,
ਲਓ ਜੀ ਬਾਈ, ਆਹ ਵੀਰੇ?
ਇਹ ਹੈਗੇ ਵੀਰ ਐਸੈਂਟ, ਇਹ ਵੀ 2019 ਮਾਡਲ ਹੈ ਵੀਰ।
ਠੀਕ ਹੈ
ਹਾਂ, ਇਹ ਐਸੈਂਟ ਹੈ ਜੀ, ਉਹ ਸਾਰੀਆਂ ਕੰਪਨੀ ਫਿਟਡ ਜੀ, CNG ਨੇ ਸਾਰੀ ਕਾਰ।
ਸੀ, ਸਾਰੇ CNG ਵੀ ਲੱਗੀ ਹੋਈ ਆ।
ਹਾਂਜੀ, ਕੰਪਨੀ ਫਿਟਡ ਨੇ ਸਾਰੀਆਂ ਵੀਰ। ਹਾਂ ਹਾਂਜੀ, ਸਾਰਿਆਂ ਦੇ ਪੇਪਰ ਸਾਰੇ ਕੰਪਲੀਟ ਹੈ ਵੀਰ।
ਆਏ ਹਾਏ ਹਾਏ, ਲੈ ਮਿੱਤਰੋ 40-40 ਹਜ਼ਾਰ ਦੀਆਂ, 40-40 ਹਜ਼ਾਰ ਦੀਆਂ CNGਆਂ ਲੱਗੀਆਂ ਹੋਈਆਂ ਆਪਾਂ ਕਹਿ ਦਈਏ ਬਈ ਨਾਲ, ਹਨਾ ਵੀ ਬਈ ਉਹਦਾ ਮੈਂ ਤਾਂ ਉਹਦੇ ਤਰ੍ਹਾਂ ਉਹਦਾ ਰੇਟ ਕੀ ਰਹਿ ਗਿਆ,
ਹਾਂ ਹਾਂਜੀ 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 ਹਾਂਜੀ
ਠੀਕ ਹੈ ਬਈ।
ਹਾਂਜੀ, ਇਹ ਸੈਂਟ ਜੀ 4 ਲੱਖ ਰੁਪਏ ਡਿਮਾਂਡ ਹੈ ਇਹਦੀ ਵੀਰ।
ਤੇ ਆਹ ਵਾਲੀ ਇਹ ਸਨ 4 ਲੱਖ ਰੁਪਇਆ।
ਹਾਂਜੀ
ਲੈ ਬਈ ਮਿੱਤਰਾ ਚੱਕ ਲਓ ਫੋਨ ਬਈ, ਜੇ ਕਿਸੇ ਨੇ ਕਾਰ ਲੈਣੀ ਹੈ ਬਈ, ਹਨਾ।
ਹਾਂਜੀ,
ਹੁਣ ਜੇ ਤੁਸੀਂ ਲਾਂਭਾ ਦਿੱਤਾ ਬਈ, ਹਨਾ, ਵੀ ਜਿਹੜੇ ਪਿਆਰ ਕਰਦੇ ਨੇ ਬਸ ਵੀ ਬਈ, ਫੇਰ ਤਾਂ ਆੜੀ ਟੁੱਕ ਵਾਲਾ ਕੰਮ ਆ ਬਈ ਤੁਹਾਡੇ ਨਾਲ ਵੀ ਯਾਰ, ਇਹੋ ਜਿਹੇ ਰੇਟ ਬਈ ਤੁਹਾਨੂੰ ਕਿੱਥੋਂ ਮਿਲਣਗੇ ਯਾਰ। ਕਾਲ ਕਰ ਲਿਓ ਬਈ, ਨੰਬਰ ਸਕਰੀਨ ਤੇ ਸੀਗੇ, 78 ਸੈਕਟਰ ਸੀਗੇ। ਤੇ ਬਈ ਤੜਕੇ ਦਾ ਗਲਾ ਵਹਿ ਗਿਆ ਹਨਾ, ਆਪਾਂ ਕਹਿ ਦਈਏ ਬਈ ਬਸ ਹੁਣ ਬਾਈ ਤੁਸੀਂ ਵਿਜ਼ਿਟ ਕਰ ਲਿਆ ਕਰੋ ਯਾਰ ਹਨਾ, ਤੇ ਕਮੈਂਟ ਸੋਹਣੇ ਸੋਹਣੇ ਕਰਿਆ ਕਰੋ ਯਾਰ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਬਾਈ, ਤੇ ਤਾਂ ਜੋ ਪਤਾ ਲੱਗਦਾ ਰਹੇ ਮਿੱਤਰ ਆਪਣੇ ਨਾ ਕਿੱਥੋਂ ਜੁੜੇ ਹੋਏ ਨੇ, ਕਿੰਨਾ ਕੁ ਪਿਆਰ ਕਰਦੇ ਨੇ। ਮਿਲਦੇ ਆ ਬਹੁਤ ਛੇਤੀ ਨਵੀਂ ਕਾਰ ਦੇ ਨਾਲ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਓਕੇ ਵੀਰ, ਓਕੇ। ਅੱਛਾ।